ਬੇਵਕੂਫ, ਮੂਰਖ ਮੂਰਖ ਕਰਨ ਵਾਲੇ ਇਹੀ ਹੈ।
ਪਰ ਜੇ ਇਦਾਂ ਦਾ ਬੰਦਾ ਤੁਹਾਡੇ ਘਰ 'ਚ ਹੀ ਆ, ਤੁਹਾਡੇ ਪਰਿਵਾਰ 'ਚ ਹੀ ਆ?
ਇੱਕ ਪਹਿਲੀ ਗੱਲ ਤਾਂ ਇਹ ਮਹਿਸੂਸ ਕਰੋ, ਕਿਤੇ ਉਹ ਬੰਦਾ ਤੁਸੀਂ ਤਾਂ ਨਹੀਂ। ਮਤਲਬ ਮੈਂ ਜੇ ਕੱਲਾ ਸਾਰਿਆਂ ਨੂੰ ਭੈੜਾ ਕਹੀ ਜਾਵਾਂ, ਇਹ ਗਲਤ ਹੈ। ਮੈਨੂੰ ਪਹਿਲਾਂ ਤਾਂ ਆਪਣਾ ਆਪਣਾ ਵਿਹਾਰ ਜਿਹੜਾ ਹੈ ਨਾ, ਉਹ ਵੇਖਣਾ ਚਾਹੀਦਾ ਹੈ। ਪਤਨੀ ਉਤਨੀ ਸਿਆਣੀ ਹੁੰਦੀ ਹੈ ਜਿਤਨੀ ਸਿਆਣੀ ਉਸ ਨੂੰ ਉਸ ਦਾ ਪਤੀ ਸਮਝਦਾ ਹੈ। ਜੇਕਰ ਹਰ ਵੇਲੇ ਉਸ ਨੂੰ ਬੇਵਕੂਫ ਬੇਵਕੂਫ, ਮੂਰਖ ਮੂਰਖ ਕਹਿੰਦਾ ਰਹੇਗਾ, ਤਾਂ ਫਿਰ ਉਹ ਮੂਰਖਾਂ ਵਾਲੀਆਂ ਗੱਲਾਂ ਕਰੂਗੀ। ਸੋ ਜੇਕਰ ਤੁਸੀਂ ਕਿਸੇ ਵੀ ਬੰਦੇ ਦਾ ਧਿਆਨ ਰੱਖੋਗੇ, ਉਹ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ। ਆਦਮੀ ਨੂੰ ਵੀ ਪਰੇਸ਼ਾਨ ਕਰਦੇ ਆ, ਬੜੇ ਨੈਗੇਟਿਵ ਬੰਦੇ ਹੁੰਦੇ ਆ, ਪਰੰਤੂ ਜੇਕਰ ਬੌਸ ਚੰਗਾ ਨਹੀਂ, ਅਫਸਰ ਚੰਗਾ ਨਹੀਂ, ਤਾਂ ਆਦਮੀ ਨੌਕਰੀ ਛੱਡ ਕੇ ਘਰ ਨਹੀਂ ਆ ਜਾਂਦਾ। ਕੋਈ ਵੀ ਬੰਦਾ ਹਮੇਸ਼ਾ ਭੈੜਾ ਨਹੀਂ ਹੋ ਸਕਦਾ। ਤੇ ਕੋਈ ਵੀ ਬੰਦਾ ਹਮੇਸ਼ਾ ਚੰਗਾ ਵੀ ਨਹੀਂ ਹੋ ਸਕਦਾ। ਉਹਦੇ ਹਾਲਾਤ ਜਿਹੜੇ ਹਨ ਨਾ, ਉਹ ਫੈਸਲਾ ਕਰਦੇ ਹਨ। ਸੁਣਦੇ ਰਹਿਣਾ ਵੀ ਇੱਕ ਤਰੀਕਾ ਹੁੰਦਾ ਹੁੰਦਾ ਨੈਗੇਟਿਵਿਟੀ ਦਾ ਸਾਹਮਣਾ ਕਰਨ ਦਾ।